ਕੋਈ ਨਾ ਕੋਈ ਪੋਜ਼ਿਟਿਵ ਔਰ ਨੈਗੇਟਿਵ ਗੱਲਾਂ ਜਿਵੇਂ ਸਾਡੀ ਲਾਈਫ 'ਚ ਹੁੰਦੀਆਂ, ਉਸ ਤਰ੍ਹਾਂ ਹੀ ਦੇਸ਼ ਦੀ ਕੁਝ ਪਾਲਿਸੀਜ਼ ਜਾਂ ਇੰਟਰਨੈਸ਼ਨਲ ਪਾਲਿਸੀਜ਼ ਵੀ ਕੁਝ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹਦੇ ਨਾਲ ਕਿ ਕਈ ਵਾਰ ਕੁਝ ਬੈਨੀਫਿਟਸ ਹੁੰਦੇ ਆ, ਲੇਕਿਨ ਜਦੋਂ ਕਿਤੇ ਲਾਸ ਵੀ ਹੁੰਦਾ, ਉਦੋਂ ਵੀ ਸਾਨੂੰ ਤਿਆਰ ਰਹਿਣਾ ਪੈਂਦਾ। ਤਾਂ ਅਸੀਂ ਬਹੁਤ ਲੱਕੀ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੱਕ ਡਾਇਨਾਮਿਕ ਲੀਡਰ ਨੇ, ਜਿਹੜੇ ਕਿ ਉਹ ਸਭ ਤੋਂ ਇਸ ਤਰ੍ਹਾਂ ਦੀ ਘੜੀ ਸੀ ਜਿਹਦੇ ਵਿੱਚ ਇਹ ਲੱਗਦਾ ਸੀ ਕਿ ਸਰਕਾਰਾਂ ਤਾਂ ਇਸ 'ਚ ਕੀ ਕਰਨਗੀਆਂ, ਤਾਂ ਇੱਕ ਪ੍ਰਕਿਰਤੀ ਇੱਕ ਸਮਝ ਲਓ ਆਪਦਾ ਆ ਗਈ ਹੈ ਔਰ ਇੱਕ ਇਸ ਤਰ੍ਹਾਂ ਦਾ ਪਹਾੜ ਟੁੱਟ ਗਿਆ ਪ੍ਰੋਬਲਮਸ ਦਾ, ਜਿਹਦੇ ਵਿੱਚ ਹਰ ਬੰਦਾ ਹੀ ਪ੍ਰੋਬਲਮ 'ਚ ਹੋਊਗਾ। ਲੇਕਿਨ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਤਰ੍ਹਾਂ ਦਾ ਦਮ ਖਮ ਔਰ ਦਿਖਾਇਆ ਔਰ ਸਾਰੇ ਦੇਸ਼ ਦੀ ਹੀ ਸ਼ਕਤੀ ਦਾ ਸਰੋਤ ਬਣੇ। ਤਾਂ ਮੈਨੂੰ ਅਗਰ ਸੁਣ ਰਹੇ ਹੋਣਗੇ ਜਿਹੜੇ ਤੁਹਾਡੇ ਚੈਨਲ ਰਾਹੀਂ, ਸ਼ਾਇਦ ਇਹ ਸੋਚ ਰਹੇ ਹੋਣਗੇ ਕਿ ਮੈਡਮ ਵੀਨੂ ਮੈਮ ਤਾਂ ਬੀਜੇਪੀ ਪਾਰਟੀ ਦੇ ਹੈ, ਇਸ ਲਈ ਉਹਨਾਂ ਨੇ ਮੋਦੀ ਜੀ ਦੀ ਹੀ ਸ਼ਲਾਘਾ ਕਰਨੀ ਹੈ। ਇੱਥੇ ਇੱਕ ਪਾਰਟੀ ਦੇ ਉਸ ਤੇ ਨਹੀਂ, ਮੈਂ ਜੋ ਸੈਂਟਰ ਗੌਰਮੈਂਟ ਨੂੰ ਆਤਮ ਨਿਰਭਰ ਬਣਾਇਆ ਜਾ ਸਕੇ, ਕਿਉਂਕਿ ਨੌਕਰੀਆਂ ਇੰਨੀਆਂ ਨਹੀਂ ਹੁੰਦੀਆਂ ਕਿ ਹਰ ਕਿਸੇ ਬੰਦੇ ਕੋਲ ਨੌਕਰੀ ਆ ਜੇ ਹੱਥ 'ਚ, ਉਹ ਵੀ ਲਿਮਟਿਡ ਸੋਰਸ ਹੁੰਦੇ ਆ। ਤੇ ਦੂਸਰੀ ਗੱਲ, ਉਹਦੇ ਲਈ ਇੱਕ ਪ੍ਰੋਪਰ ਇੱਕ ਕੁਆਲੀਫਿਕੇਸ਼ਨ, ਇੱਕ ਐਂਟਰੈਂਸ ਟੈਸਟ ਕਲੀਅਰ ਚਾਹੀਦਾ ਹੁੰਦਾ, ਕੰਪੀਟੀਟਿਵ ਐਗਜ਼ਾਮ ਦੇ ਵਿੱਚ ਵੀ ਵੱਡਾ ਰੈਂਕ ਲੈਣਾ ਹੁੰਦਾ। ਔਰ ਜਿਹੜਾ ਇਹ ਜ਼ਰੂਰੀ ਨਹੀਂ ਕਿ ਸਾਰੇ ਬੱਚਿਆਂ ਦਾ 1 ਤੋਂ 100 ਦੇ ਵਿੱਚ ਰੈਂਕ ਆਊ, ਸਾਰਿਆਂ ਨੂੰ ਜੋਬ ਉਹਨਾਂ ਨੂੰ ਮਿਲੇਗੀ। ਤਾਂ ਜਿਹੜੇ ਬੱਚੇ ਹਜ਼ਾਰਾਂ ਲੱਖਾਂ ਪਿੱਛੇ ਰਹਿ ਜਾਂਦੇ ਆ, ਉਹ ਜੋਬ ਤੋਂ ਰਹਿ ਜਾਂਦੇ ਆ। ਇਸੇ ਤਰ੍ਹਾਂ ਜ਼ਰੂਰੀ ਨਹੀਂ ਕਿ ਹਰ ਬੱਚਾ ਹੀ ਦੇਸ਼ ਨਿਕਲਣਗੀਆਂ। ਤਾਂ ਇਸ ਲਈ ਜ਼ਰੂਰੀ ਹੈ ਕਿ ਜੋ ਜਿਸ ਲੈਵਲ ਤੇ ਹੈ, ਉਹਨੂੰ ਉਸੇ ਤਰ੍ਹਾਂ ਦੀ ਸਿੱਖਿਆ ਮਿਲੇ ਆਪਣੇ ਪੈਰਾਂ। ਲੋਕ ਆਪਣੇ ਛੋਟੇ ਛੋਟੇ ਰੋਜ਼ਗਾਰ ਕਰ ਰਹੇ ਆ, ਸਵੈ ਰੋਜ਼ਗਾਰ ਕਰ ਰਹੇ ਆ, ਚਾਹੇ ਛੋਟੀ ਸਿਲਾਈ ਦਾ ਹੋਵੇ, ਚਾਹੇ ਪਾਪੜ ਬਣਾਉਣ ਦੀ ਮਸ਼ੀਨ ਹੋਵੇ, ਚਾਹੇ ਘਰੇ ਮਿਰਚ ਮਸਾਲੇ ਤਿਆਰ ਕਰਨੇ ਹੋਣ, ਚਾਹੇ ਛੋਟਾ ਲਘੂ ਉਦਯੋਗਾਂ ਨੂੰ ਹੈ ਜਿਹੜਾ ਉਹ ਬਹੁਤ ਜ਼ਿਆਦਾ ਜਿਹੜਾ ਹੈ, ਤੁਸੀਂ ਕਹਿ ਸਕਦੇ ਹੋ ਕਿ ਪ੍ਰੋਸੈਸ ਦੇ ਵਿੱਚ ਗਰੋਥ ਹੋ ਰਹੀ ਹੈ ਔਰ ਪ੍ਰੋਸੈਸ ਚੱਲ ਰਹੀ ਹੈ ਗਵਰਨਮੈਂਟ ਵੱਲੋਂ, ਕਿਉਂਕਿ ਲਗਾਤਾਰ ਸੈਂਟਰ ਔਰ USA ਦੇ ਟਾਈਮ ਦੇ ਅਕੋਰਡਿੰਗ 12 ਵਜੇ ਦੇ ਆਸ-ਪਾਸ ਇੱਕ ਨੀਤੀ ਲਾਗੂ ਕਰਨ ਦੀ ਗੱਲ ਹੋਈ ਟਰੰਪ ਜੀ ਵੱਲੋਂ, ਮਾਨਨੀ ਟਰੰਪ ਜੀ ਜੋ ਕਿ USA ਦੇ ਨੇ, ਪ੍ਰੈਜ਼ੀਡੈਂਟ ਨੇ, ਕਿ ਭਾਰਤ ਦੇ ਜਿਹੜੇ ਐਕਸਪੋਰਟ ਹੈ ਉਹਦੇ ਉੱਪਰ 50% ਟੈਰਿਫ ਹੈ ਜਿਹੜਾ ਉਹ ਲਗਾਇਆ ਗਿਆ। ਮਤਲਬ ਆਟੋਮੈਟਿਕਲੀ ਹੈ ਕਿ ਜਦੋਂ ਸਾਡੀ ਡਿਮਾਂਡ ਉਧਰੋਂ ਹੀ ਘੱਟ ਹੋ ਗਈ ਤਾਂ ਫਿਰ ਸਾਡੇ ਐਕਸਪੋਰਟ ਤੇ ਵੀ ਇਸ ਚੀਜ਼ ਦਾ ਪ੍ਰਭਾਵ ਪਊਗਾ। ਉਹਦੇ ਨਾਲ ਹੁਣ ਕੀ ਹੋਊਗਾ? ਹੁਣ ਸਾਡੇ ਜਿਹੜੀਆਂ ਇੱਥੇ ਇੰਨੀਆਂ ਇੰਡਸਟਰੀਜ਼ ਹੈ, ਉਹਨਾਂ ਦਾ ਜਿਹੜਾ ਐਕਸਪੋਰਟ ਜਦੋਂ ਘਟੇਗਾ ਤਾਂ ਡੈਫੀਨਿਟਲੀ ਹੈ, ਉਹਨਾਂ ਦੀ ਇੰਨੀ ਪੂੰਜੀ ਲਗਾਈ ਹੋਈ ਹੈ, ਬਿਜ਼ਨਸ ਤੇ ਵੀ ਇਸ ਦਾ ਅਸਰ ਪਏਗਾ, ਦੇਸ਼ ਦੀ ਆਰਥਿਕ ਸਥਿਤੀ ਤੇ ਵੀ ਇਸ ਦਾ ਅਸਰ ਪਏਗਾ। ਜੋ ਲੋਕ ਉੱਥੇ ਕੰਮ ਕਰ ਰਹੇ ਆ, ਜਿੰਨੇ ਯੂਨਿਟ ਚੱਲ ਰਹੇ ਆ, ਲੋਕ ਹੀ ਚਲਾਉਣ ਵਾਲੇ ਆ, ਲੋਕ ਉਹਨਾਂ ਨਾਲ ਜਿਹੜੇ ਜਿਨ੍ਹਾਂ ਨੂੰ ਰੋਜ਼ਗਾਰ ਮਿਲੇ ਆ, ਉਹਨਾਂ ਦੇ ਰੋਜ਼ਗਾਰ ਤੇ ਪ੍ਰਭਾਵ ਪੜੇਗਾ, ਬੇਰੋਜ਼ਗਾਰੀ ਹੋਏਗੀ। ਤਾਂ ਸਾਡੀ ਜਿਹੜੀ ਹੈ ਅਰਥ ਵਿਵਸਥਾ ਤੇ ਇੱਕ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਜੇ ਫਿਰ ਵੀ ਅਸੀਂ ਇੰਡੀਅਨ ਚੁੱਪ ਬੈਠੇ ਰਹੇ, ਅਸੀਂ ਅੱਜ ਫਿਰ ਸਾਨੂੰ ਸਾਥ ਦੇਣ ਦੀ ਲੋੜ ਹੈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਅਹਿਮਦਾਬਾਦ ਮਾਨਨੀय ਪ੍ਰਧਾਨ ਮੰਤਰੀ ਜੀ ਸਪੀਚ ਦੇ ਰਹੇ ਸੀ, ਮੈਂ ਸੁਣ ਰਹੀ ਸੀ ਧਿਆਨ ਨਾਲ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਹੁਣ ਸਾਨੂੰ ਜ਼ਰੂਰਤ ਹੈ ਕਿ ਅਸੀਂ ਆਪਣੇ ਦੇਸ਼ ਨੂੰ ਸਸ਼ਕਤ ਬਣਾਈਏ। ਅਸੀਂ ਉਹਨਾਂ ਦੇ ਟੈਰਿਫ ਦੀ ਇਸ ਨੀਤੀ ਤੋਂ ਪ੍ਰਭਾਵਿਤ ਹੋ ਕੇ ਸਾਡੇ ਦੇਸ਼ ਨੂੰ ਪ੍ਰਭਾਵਿਤ ਨਹੀਂ ਹੋਣ ਦੇਣਾ। ਅਸੀਂ ਜਦੋਂ ਕੋਈ ਵੀ ਸਥਿਤੀ ਆਈ ਹੈ, ਅਸੀਂ ਸਕਸ਼ਮ ਸੀ, ਭਾਰਤ ਸਕਸ਼ਮ ਸੀ ਔਰ ਸਕਸ਼ਮ ਰਹੇਗਾ, ਇਹ ਅਸੀਂ ਪ੍ਰੂਫ ਕਰਨਾ ਹੈ। ਅਸੀਂ ਪ੍ਰੂਫ ਕਰ ਸਕਦੇ ਹਾਂ ਕਿ ਅਸੀਂ ਸਿਰਫ ਔਰ ਸਿਰਫ ਸਵਦੇਸ਼ੀ ਚੀਜ਼ਾਂ ਬਣਾਈਏ। ਸਪੈਸ਼ਲ ਉੱਥੇ ਉਹਨਾਂ ਨੇ ਇਹ ਵੀ ਕਿਹਾ ਆਪਣੇ ਭਾਸ਼ਣ ਦੇ ਵਿੱਚ ਕਿ ਹਰੇਕ ਚਾਹੀਦਾ ਕਿ ਇੱਥੇ ਭਾਰਤ ਦਾ ਬਣਿਆ ਹੀ ਸਮਾਨ ਹੀ ਮਿਲਦਾ ਹੈ, ਜੋ ਉਹਨਾਂ ਨੇ ਆਪਣੀ ਗੱਲ ਵਿੱਚ ਰੱਖਿਆ। ਲੇਕਿਨ ਐਜ਼ ਹਿਊਮਨ ਬੀਇੰਗ ਅਸੀਂ ਜੋ ਕਰ ਸਕਦੇ ਹਾਂ, ਅਸੀਂ ਆਪਣੇ ਘਰ ਦੀ ਰਸੋਈ ਤੋਂ ਸ਼ੁਰੂ ਕਰ ਸਕਦੇ ਹਾਂ। ਮੈਂ ਖਾਸ ਕਰਕੇ ਜੋ ਮਹਿਲਾਵਾਂ ਮੇਰੀ ਗੱਲ ਸੁਣ ਰਹੀਆਂ ਕਿ ਅਸੀਂ ਆਪਣੇ ਦੇਸ਼ ਦੀਆਂ ਬਣੀਆਂ ਹੋਈਆਂ ਚੀਜ਼ਾਂ ਹੀ ਯੂਜ਼ ਕਰੀਏ। ਅਸੀਂ ਬੱਚਿਆਂ ਨੂੰ ਵੀ ਮੋਟੀਵੇਟ ਕਰੀਏ। ਲੈਦਰ ਦੇ ਸ਼ੂਜ਼ ਅਸੀਂ ਜੋ ਵੀ ਪਹਿਨਦੇ ਹਾਂ, ਪੈਰਾਂ ਦੇ ਵਿੱਚ ਜੋ ਚੱਪਲ ਪਾਉਂਦੇ ਹਾਂ, ਅਸੀਂ ਟੁੱਥਪੇਸਟ ਹੈ, ਅਸੀਂ ਜਿਵੇਂ ਕੋਲਗੇਟ ਵਰਗੇ ਦਾ ਬਹਿਸ਼ਕਾਰ ਕਰਕੇ ਅਸੀਂ ਆਪਣੇ ਇੰਡੀਆ ਦੇ ਵਿੱਚ ਬਣੀ ਪੇਸਟ ਹੀ ਯੂਜ਼ ਕਰੀਏ। ਅਸੀਂ ਜਿਵੇਂ ਕੋਕਾ ਕੋਲਾ, ਹੋਰ ਡਰਿੰਕਸ ਨੇ, ਇਹਨਾਂ ਨੂੰ ਛੱਡ ਕੇ ਸਾਡੇ ਦੇਸ਼ ਦੇ ਵਿੱਚ ਬੜੇ ਅੱਛੇ ਅੱਛੇ ਡਰਿੰਕਸ ਹੈ ਜਿਹੜੇ ਸਾਡੇ ਦੇਸ਼ ਦੇ ਵੀ ਬਣੇ ਔਰ ਹਾਈਜੀਨਿਕ ਵੀ ਹੈ, ਉਹਨਾਂ ਨੂੰ ਯੂਜ਼ ਕਰੀਏ। ਤਾਂ ਹੋਰ ਵੀ ਹੁਣ ਜਿਵੇਂ ਹੁਣ ਫੈਸਟੀਵਲ ਆਉਣਗੇ, ਦੀਵਾਲੀ ਆਏਗੀ ਜਾਂ ਸਾਡੇ ਘਰਾਂ ਦੇ ਵਿੱਚ ਵੱਡੇ ਵੱਡੇ ਮੈਰਿਜ ਫੰਕਸ਼ਨ ਵੀ ਹੁੰਦੇ ਆ, ਮੈਰਿਜ ਦਾ ਵੀ ਹੁਣ ਸੀਜ਼ਨ ਆਏਗਾ, ਤਾਂ ਅਸੀਂ ਫੋਰਨ ਬ੍ਰਾਂਡ ਨੂੰ, ਵਿਦੇਸ਼ੀ ਬ੍ਰਾਂਡ ਦਾ ਬਹਿਸ਼ਕਾਰ ਕਰਦੇ ਹੋਏ ਅਸੀਂ ਆਪਣੇ ਦੇਸ਼ ਦੇ ਬ੍ਰਾਂਡ ਨੂੰ ਹੀ ਪ੍ਰੈਫਰ ਕਰੀਏ। ਅਗਲੀ ਕੜੀ ਦੇ ਵਿੱਚ ਮੈਂ ਤੁਹਾਨੂੰ ਕੁਝ, ਕਿਉਂਕਿ ਇਹ ਮੇਰੀ ਫਸਟ ਇਸ ਦੇ ਉੱਪਰ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ, ਅਗਲੀ ਕੜੀ ਦੇ ਵਿੱਚ ਮੈਂ ਡਿਟੇਲ ਰਾਹੀਂ, ਡਿਟੇਲ ਦੇ ਵਿੱਚ ਤੁਹਾਨੂੰ ਇਹ ਵੀ ਦੱਸੂਗੀ ਕਿ ਜਿਹੜੀਆਂ ਸਾਡੀਆਂ ਸਵਦੇਸ਼ੀ ਹੈ, ਕਿਹੜੀਆਂ-ਕਿਹੜੀਆਂ ਪ੍ਰੋਡਕਟਸ ਹੈ ਅਸੀਂ ਯੂਜ਼ ਕਰਨੀ ਹੈ ਤੇ ਵਿਦੇਸ਼ੀ ਅਸੀਂ ਕਿਹੜੀਆਂ ਜਿਹੜੀਆਂ ਐਕਸੈਸ ਯੂਜ਼ ਕਰ ਰਹੇ ਹਾਂ, ਬਹੁਤ ਐਕਸੈਸ ਯੂਜ਼ ਕਰ ਰਹੇ ਕਰਕੇ ਮੈਨੂੰ ਖੁਸ਼ੀ ਵੀ ਹੋ ਰਹੀ ਹੈ ਕਿ ਅਗਰ ਮੇਰੀ ਇਸ ਆਵਾਜ਼ ਨਾਲ, ਇਸ ਚੈਨਲ ਰਾਹੀਂ ਔਰ ਖਾਸ ਕਰਕੇ ਜੋ ਚੈਨਲ ਰਾਹੀਂ ਮੈਂ ਦੈਨਿਕ ਪਾਇਲਟ ਔਰ ਪੰਜ ਪਾਣੀ, ਜੋ ਹੋਰ ਵੀ ਕਈ ਜੋ ਚੈਨਲ ਹੈ, ਜਿੱਥੇ ਜਿੱਥੇ ਵੀ ਆਵਾਜ਼ ਮੇਰੀ ਜਾਂਦੀ ਹੈ, ਤੁਸੀਂ ਸੁਣੋਗੇ ਤਾਂ ਅਗਰ ਕਿਸੇ 10 ਘਰਾਂ ਦੇ ਅੰਦਰ, 20 ਘਰਾਂ ਦੇ ਅੰਦਰ, 15 ਘਰਾਂ ਦੇ ਅੰਦਰ ਜਾਂ ਜਿੰਨੇ ਵੀ ਘਰਾਂ ਦੇ ਅੰਦਰ ਬਦਲਾਵ ਆਉਂਦਾ ਹੈ, ਤਾਂ ਮੈਨੂੰ ਲੱਗੇਗਾ ਕਿ ਮੈਂ ਜੋ ਵੀਨੂੰ ਗੋਇਲ, ਮੈਂ ਆਪਣੇ ਆਪ ਨੂੰ ਸਮਾਜ ਸੇਵਿਕਾ ਦਾ ਤੁਸੀਂ ਮੈਨੂੰ ਇਹ ਅਹੁਦਾ ਦਿੱਤਾ ਹੋਇਆ ਤੇ ਇਹ ਮੇਰਾ ਸਾਕਾਰ ਹੋਊਗਾ ਔਰ ਇਹ ਦੇਸ਼ ਦੇ ਪ੍ਰਤੀ ਇੱਕ ਸੇਵਾ ਹੋਊਗੀ ਮੇਰੀ ਵੀ। ਔਰ ਤੁਸੀਂ ਤਾਂ ਸੇਵਾ ਤੁਹਾਡੀ ਪਹਿਲਾਂ ਲੱਗ ਗਈ, ਅਗਰ ਤੁਸੀਂ ਅੱਜ ਤੋਂ ਹੀ ਵਿਦੇਸ਼ੀ ਸਮਾਨ ਦਾ ਬਹਿਸ਼ਕਾਰ ਕਰਦੇ ਹੋ ਤਾਂ ਆਪਣੀ ਦੇਸ਼ ਨੂੰ ਸਮਰਪਿਤ ਔਰ ਆਪਣੇ ਸਮਾਜ ਲਈ ਸਮਰਪਿਤ, ਆਪਣੇ ਲੋਕਾਂ ਲਈ, ਸਾਰਿਆਂ ਦੇ ਬਚਾਅ ਦੇ ਲਈ, ਸਾਡੇ ਆਉਣ ਵਾਲੇ ਫਿਊਚਰ ਜਿਹੜੇ ਸਾਡੇ ਬੱਚੇ ਹੈ, ਉਹ ਇੱਕ ਸਸ਼ਕਤ ਦੇਸ਼ ਦੇ ਵਿੱਚ ਰਹਿਣ, ਇੱਕ ਸਟਰੋਂਗ ਆਰਥਿਕ ਸਥਿਤੀ ਦੇ ਵਿੱਚ ਹੈ ਜਿਹੜਾ ਉਹ ਆਪਣਾ ਗੁਜ਼ਾਰਾ ਕਰਨ, ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅੱਜ ਹੀ ਸਾਨੂੰ ਸਵਦੇਸ਼ੀ ਅਪਣਾਉਣਾ ਚਾਹੀਦਾ ਔਰ ਵਿਦੇਸ਼ੀ ਦਾ ਬਹਿਸ਼ਕਾਰ ਕਰਨਾ ਚਾਹੀਦਾ ਹੈ। ਜੈ ਹਿੰਦ, ਜੈ ਭਾਰਤ। ਹਾਂਜੀ, ਸਭ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਤੁਹਾਡੇ ਚੈਨਲ ਰਾਹੀਂ ਜੋ ਵੀ ਸੁਣ ਰਹੇ ਹੈ ਔਰ ਦੇਖ ਰਹੇ ਹੈ, ਜਿਵੇਂ ਦੇਸ਼ ਦੇ ਵਿੱਚ ਟਾਈਮ ਟੂ ਟਾਈਮ ਕੋਈ ਨਾ ਕੋਈ ਪੋਜ਼ੀਟਿਵ ਔਰ ਨੈਗੇਟਿਵ ਗੱਲਾਂ ਜਿਵੇਂ ਸਾਡੀ ਲਾਈਫ 'ਚ ਹੁੰਦੀਆਂ, ਉਸ ਤਰ੍ਹਾਂ ਹੀ ਦੇਸ਼ ਦੀ ਕੁਝ ਪਾਲਿਸੀਜ਼ ਜਾਂ ਇੰਟਰਨੈਸ਼ਨਲ ਪਾਲਿਸੀਜ਼ ਵੀ ਕੁਝ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹਦੇ ਨਾਲ ਕਿ ਕਈ ਵਾਰ ਕੁਝ ਬੈਨੀਫਿਟਸ ਹੁੰਦੇ ਆ, ਲੇਕਿਨ ਜਦੋਂ ਕਿਤੇ ਲੋਸ ਵੀ ਹੁੰਦਾ, ਉਦੋਂ ਵੀ ਸਾਨੂੰ ਤਿਆਰ ਰਹਿਣਾ ਪੈਂਦਾ। ਤਾਂ ਅਸੀਂ ਬਹੁਤ ਲੱਕੀ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੱਕ ਡਾਇਨਾਮਿਕ ਲੀਡਰ ਨੇ, ਜਿਹੜੇ ਕਿ ਚਾਹੇ ਸਭ ਤੋਂ, ਮੈਨੂੰ ਲੱਗਦਾ ਇਸ ਤਰ੍ਹਾਂ ਦਾ ਟਾਈਮ ਕਦੀ ਨਹੀਂ ਆਇਆ ਜਿਹੜਾ ਕਰੋਨਾ ਦਾ ਟਾਈਮ ਹੈ, ਹੈ ਨਾ? ਸਭ ਤੋਂ ਮਤਲਬ ਉਹ ਸਭ ਤੋਂ ਇਸ ਤਰ੍ਹਾਂ ਦੀ ਘੜੀ ਸੀ ਜਿਹਦੇ ਵਿੱਚ ਇਹ ਲੱਗਦਾ ਸੀ ਕਿ ਸਰਕਾਰਾਂ ਤਾਂ ਇਸ 'ਚ ਕੀ ਕਰਨਗੀਆਂ, ਤਾਂ ਇੱਕ ਪ੍ਰਕਿਰਤੀ ਇੱਕ ਸਮਝ ਲਓ ਆਪਦਾ ਆ ਗਈ ਹੈ ਔਰ ਇੱਕ ਇਸ ਤਰ੍ਹਾਂ ਦਾ ਪਹਾੜ ਟੁੱਟ ਗਿਆ ਪ੍ਰੋਬਲਮਸ ਦਾ, ਜਿਹਦੇ ਵਿੱਚ ਹਰ ਬੰਦਾ ਹੀ ਪ੍ਰੋਬਲਮ 'ਚ ਹੋਊਗਾ। ਲੇਕਿਨ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਤਰ੍ਹਾਂ ਦਾ ਦਮ ਖਮ ਔਰ ਦਿਖਾਇਆ ਔਰ ਸਾਰੇ ਦੇਸ਼ ਦੀ ਹੀ ਸ਼ਕਤੀ ਦਾ ਸਰੋਤ ਬਣੇ, ਸਭ ਦੇ ਵਿੱਚ ਇੱਕ ਹੁੰਗਾਰਾ ਭਰਿਆ, ਸਭ ਨੂੰ ਇੱਕ ਤਸੱਲੀ ਦਿੱਤੀ ਔਰ ਤਸੱਲੀ ਹੀ ਨਹੀਂ ਦਿੱਤੀ, ਲੋਕਾਂ ਨੂੰ ਪ੍ਰੇਰਿਤ ਵੀ ਕੀਤਾ ਔਰ ਲੋਕਾਂ ਨੇ ਇੱਕ ਦੂਸਰੇ ਨਾਲ, ਕਹਿੰਦੇ ਜੋਤ ਸੇ ਜੋਤ ਜਗਾਤੇ ਚਲੋ, ਇੱਕ ਦੂਸਰੇ ਦਾ ਹੱਥ ਨਾਲ ਹੱਥ ਫੜ ਕੇ ਉਸ ਮੁਸ਼ਕਿਲ ਘੜੀ ਨੂੰ ਪਾਰ ਕੀਤਾ ਔਰ ਉਹਦੇ ਵਿੱਚ ਸਪੋਰਟ ਬਣੇ, ਉਹਦੇ ਵਿੱਚ ਸਾਡੇ ਮੋਟੀਵੇਟਰ ਬਣੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ। ਤਾਂ ਉਸ ਦਿਨ ਜਦੋਂ ਉਸ ਸਿਚੁਏਸ਼ਨ ਦੇ ਵਿੱਚ ਦੇਖਿਆ ਤੇ ਇਸ ਤਰ੍ਹਾਂ ਲੱਗਿਆ ਕਿ ਕਿਸ ਤਰ੍ਹਾਂ ਦੀ ਵੀ ਸਥਿਤੀ ਹੋਵੇ, ਸਾਡਾ ਦੇਸ਼ ਉਹਦੇ ਤੋਂ ਪਾਰ ਪਾਉਣ ਲਈ ਸਕਸ਼ਮ ਹੈ, ਜਦੋਂ ਤੱਕ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ। ਤਾਂ ਮੈਨੂੰ ਅਗਰ ਸੁਣ ਰਹੇ ਹੋਣਗੇ ਜਿਹੜੇ ਤੁਹਾਡੇ ਚੈਨਲ ਰਾਹੀਂ, ਸ਼ਾਇਦ ਇਹ ਸੋਚ ਰਹੇ ਹੋਣਗੇ ਕਿ ਮੈਡਮ ਵੀਨੂ ਮੈਮ ਤਾਂ ਬੀਜੇਪੀ ਪਾਰਟੀ ਦੇ ਹੈ, ਇਸ ਲਈ ਉਹਨਾਂ ਨੇ ਮੋਦੀ ਜੀ ਦੀ ਹੀ ਸ਼ਲਾਘਾ ਕਰਨੀ ਹੈ। ਇੱਥੇ ਇੱਕ ਪਾਰਟੀ ਦੇ ਉਸ ਤੇ ਨਹੀਂ, ਮੈਂ ਇੱਕ ਸਮਾਜ ਸੇਵਿਕਾ ਵੀ ਹਾਂ ਤੇ ਤੁਹਾਨੂੰ ਇਹ ਗੱਲ ਦੱਸਦਾ ਕਿ ਬੀਜੇਪੀ ਕਰਕੇ ਨਹੀਂ ਮੈਂ ਗੱਲ ਕਹਿ ਰਹੀ, ਲੇਕਿਨ ਜੋ ਸੈਂਟਰ ਗਵਰਨਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਦੀ ਜਦੋਂ ਪਾਲਿਸੀ ਚੱਲ ਰਹੀ ਹੈ ਨਾ, ਉਹ ਬਿਲਕੁਲ ਜਿਹੜੀ ਹੈ ਇੱਕ ਇਨਸਾਨੀਅਤ ਨੂੰ ਲੈ ਕੇ ਚੱਲ ਰਹੀ ਹੈ। ਕਿਉਂਕਿ ਜਦੋਂ ਮੈਂ ਬੀਜੇਪੀ ਵੀ ਜੁਆਇਨ ਕੀਤੀ ਸੀ, ਉਹਦਾ ਵੀ ਇੱਕ ਬਹੁਤ ਵੱਡਾ ਰੀਜ਼ਨ ਸੀ, ਇਹੀ ਸੀ ਕਿ ਜਦੋਂ 2003 ਚ ਮੈਂ ਐਨਜੀਓ ਸ਼ੁਰੂ ਕੀਤੀ ਤਾਂ ਸਵੈ ਰੋਜ਼ਗਾਰ ਨੂੰ ਮੁੱਖ ਰੱਖਦੇ ਹੋਏ ਕੁਝ ਮਤਲਬ ਸ਼ੁਰੂ ਕੀਤਾ ਕਿ ਲੜਕੀਆਂ ਨੂੰ ਪੈਰਾਂ ਤੇ ਖੜੇ ਕਰਨ ਲਈ ਕੁਝ ਨਾ ਕੁਝ ਕਰਵਾਇਆ ਜਾਵੇ। ਤਾਂ ਕਿਉਂਕਿ ਉਸ ਟਾਈਮ ਜਦੋਂ ਆਸ-ਪਾਸ ਸਰਕਾਰਾਂ ਵੱਲ ਦੇਖ ਰਹੇ ਸੀ, ਇਸ ਤਰ੍ਹਾਂ ਦਾ ਕੁਝ ਨਹੀਂ ਆ ਰਿਹਾ ਸੀ ਕਿ ਮਹਿਲਾਵਾਂ ਕਿਵੇਂ ਆਪਣੇ ਪੈਰਾਂ ਤੇ ਖੜੀਆਂ ਹੋਣ, ਕਿਵੇਂ ਲੋਕਾਂ ਨੂੰ ਆਤਮ ਨਿਰਭਰ ਬਣਾਇਆ ਜਾ ਸਕੇ, ਕਿਉਂਕਿ ਨੌਕਰੀਆਂ ਇੰਨੀਆਂ ਨਹੀਂ ਹੁੰਦੀਆਂ ਕਿ ਹਰ ਕਿਸੇ ਬੰਦੇ ਕੋਲ ਨੌਕਰੀ ਆ ਜੇ ਹੱਥ 'ਚ, ਉਹ ਵੀ ਲਿਮਟਿਡ ਸੋਰਸ ਹੁੰਦੇ ਆ। ਤੇ ਦੂਸਰੀ ਗੱਲ, ਉਹਦੇ ਲਈ ਇੱਕ ਪ੍ਰੋਪਰ ਇੱਕ ਕੁਆਲੀਫਿਕੇਸ਼ਨ, ਇੱਕ ਐਂਟਰੈਂਸ ਟੈਸਟ ਕਲੀਅਰ ਚਾਹੀਦਾ ਹੁੰਦਾ, ਕੰਪੀਟੀਟਿਵ ਐਗਜ਼ਾਮ ਦੇ ਵਿੱਚ ਵੀ ਵੱਡਾ ਰੈਂਕ ਲੈਣਾ ਹੁੰਦਾ। ਔਰ ਜਿਹੜਾ ਇਹ ਜ਼ਰੂਰੀ ਨਹੀਂ ਕਿ ਸਾਰੇ ਬੱਚਿਆਂ ਦਾ 1 ਤੋਂ 100 ਦੇ ਵਿੱਚ ਰੈਂਕ ਆਊ, ਸਾਰਿਆਂ ਨੂੰ ਜੋਬ ਉਹਨਾਂ ਨੂੰ ਮਿਲੇਗੀ। ਤਾਂ ਜਿਹੜੇ ਬੱਚੇ ਹਜ਼ਾਰਾਂ ਲੱਖਾਂ ਪਿੱਛੇ ਰਹਿ ਜਾਂਦੇ ਆ, ਉਹ ਜੋਬ ਤੋਂ ਰਹਿ ਜਾਂਦੇ ਆ। ਇਸੇ ਤਰ੍ਹਾਂ ਜ਼ਰੂਰੀ ਨਹੀਂ ਕਿ ਹਰ ਬੱਚਾ ਹੀ ਦੇਸ਼ ਦਾ ਪੜ੍ਹਿਆ ਲਿਖਿਆ ਹੋਊ, ਜ਼ਰੂਰੀ ਨਹੀਂ ਕਿ ਹਰ ਬੱਚਾ ਹੀ ਜੇ ਦੇਸ਼ ਦੀ ਆਬਾਦੀ ਕਰੋੜਾਂ ਦੇ ਵਿੱਚ ਹੈ ਤਾਂ ਕਰੋੜਾਂ ਨੌਕਰੀਆਂ ਰੋਜ਼ ਨਿਕਲਣਗੀਆਂ। ਤਾਂ ਇਸ ਲਈ ਜ਼ਰੂਰੀ ਹੈ ਕਿ ਜੋ ਜਿਸ ਲੈਵਲ 'ਤੇ ਹੈ, ਉਹਨੂੰ ਉਸੇ ਤਰ੍ਹਾਂ ਦੀ ਸਿੱਖਿਆ ਮਿਲੇ, ਆਪਣੇ ਪੈਰਾਂ 'ਤੇ ਖੜਾ ਹੋਵੇ। ਤਾਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਦੋਂ ਦੇ ਮਾਨਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਹੈ, ਤਾਂ ਉਹਨਾਂ ਨੇ ਲਗਾਤਾਰ, ਚਾਹੇ ਸਟਾਰਟਅਪ ਹੈ, ਮੁਦਰਾ ਯੋਜਨਾ ਹੈ, ਚਾਹੇ ਸੈਲਫ ਹੈਲਪ ਗਰੁੱਪ ਬਣਾਉਣ ਦਾ ਪ੍ਰੋਗਰਾਮ ਆਉਂਦਾ, ਤਾਂ ਮਹਿਲਾਵਾਂ ਨੂੰ ਸਸ਼ਕਤ ਬਣਾਉਣ ਲਈ, ਸਾਡੇ ਯੂਥ ਨੂੰ, ਜਿਵੇਂ ਸਕਿੱਲ ਇੰਡੀਆ ਅਸੀਂ ਦੇਖਦੇ ਹਾਂ, ਹੈ ਨਾ, ਤਾਂ ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਲੈ ਕੇ ਆਉਂਦੀਆਂ ਜਿਹਦੇ ਵਿੱਚ ਜੋਬਸ ਤਾਂ ਆਪਣੀ ਜਗ੍ਹਾ ਚੱਲੀ ਜਾਂਦੀਆਂ, ਤੇ ਇਸ ਤੋਂ ਇਲਾਵਾ ਜਿੱਥੇ ਆਤਮ ਨਿਰਭਰ ਭਾਰਤ ਦਾ ਵੀ ਸੁਪਨਾ ਸੱਚ ਹੋ ਰਿਹਾ ਔਰ ਸਾਡਾ ਯੂਥ ਵੀ ਅੱਗੇ ਵਧ ਰਿਹਾ, ਸਾਡੀਆਂ ਮਹਿਲਾਵਾਂ ਵੀ ਸਸ਼ਕਤ ਹੋ ਰਹੀਆਂ, ਲੋਕ ਆਪਣੇ ਛੋਟੇ ਛੋਟੇ ਰੋਜ਼ਗਾਰ ਕਰ ਰਹੇ ਆ, ਸਵੈ ਰੋਜ਼ਗਾਰ ਕਰ ਰਹੇ ਆ, ਚਾਹੇ ਛੋਟੀ ਸਿਲਾਈ ਦਾ ਹੋਵੇ, ਚਾਹੇ ਪਾਪੜ ਬਣਾਉਣ ਦੀ ਮਸ਼ੀਨ ਹੋਵੇ, ਚਾਹੇ ਘਰੇ ਮਿਰਚ ਮਸਾਲੇ ਤਿਆਰ ਕਰਨੇ ਹੋਣ, ਚਾਹੇ ਛੋਟਾ ਲਘੂ ਉਦਯੋਗਾਂ ਨੂੰ ਹੈ ਜਿਹੜਾ ਉਹ ਬਹੁਤ ਜ਼ਿਆਦਾ ਜਿਹੜਾ ਹੈ ਤੁਸੀਂ ਕਹਿ ਸਕਦੇ ਹੋ ਕਿ ਪ੍ਰੋਸੈਸ ਦੇ ਵਿੱਚ ਗਰੋਥ ਹੋ ਰਹੀ ਹੈ ਔਰ ਪ੍ਰੋਸੈਸ ਚੱਲ ਰਹੀ ਹੈ ਗੌਰਮੈਂਟ ਵੱਲੋਂ, ਕਿਉਂਕਿ ਲਗਾਤਾਰ ਸੈਂਟਰ ਗੌਰਮੈਂਟ ਦੀਆਂ ਪਾਲਿਸੀਜ਼ ਆ ਰਹੀਆਂ। ਹੁਣ ਅੱਜ ਇਹ ਗੱਲਾਂ ਸਾਰੀਆਂ ਕਰਨ ਦੀ ਲੋੜ ਕਿਉਂ ਪਈ? ਹੁਣ ਦੇਸ਼ ਦੇ ਵਿੱਚ ਇੱਕ ਹੋਰ ਜਿਹੜੀ ਹੈ ਬਹੁਤ ਵੱਡੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਜਿਹੜੇ ਕਿ ਕਿੰਨੇ ਟਾਈਮ ਤੋਂ ਸਵਦੇਸ਼ੀ ਜਾਗਰਣ ਮੰਚ ਵੀ ਇਹ ਹੁੰਗਾਰਾ ਭਰ ਰਿਹਾ ਸੀ ਕਿ ਸਵਦੇਸ਼ੀ ਅਪਣਾਓ, ਰਾਸ਼ਟਰ ਸਰਵੋੱਚ ਬਣਾਓ, ਸਵਦੇਸ਼ੀ ਅਪਣਾਓ ਔਰ ਵਿਦੇਸ਼ੀ ਸਮਾਨ ਦਾ ਬਹਿਸ਼ਕਾਰ ਕਰੋ। ਇਹ ਬਹੁਤ ਇੱਕ ਉਹਨਾਂ ਦਾ ਨਾਰਾ ਸੀ। ਲੇਕਿਨ ਥੋੜ੍ਹੇ ਜਿਹੇ ਦਿਨ ਪਹਿਲਾਂ 27 ਤਰੀਕ ਨੂੰ ਸਵੇਰ ਇੰਡੀਆ ਟਾਈਮ ਦੇ ਮੁਤਾਬਿਕ 9:30 ਔਰ USA ਦੇ ਟਾਈਮ ਦੇ ਅਕੋਰਡਿੰਗ 12 ਵਜੇ ਦੇ ਆਸ-ਪਾਸ ਇੱਕ ਨੀਤੀ ਲਾਗੂ ਕਰਨ ਦੀ ਗੱਲ ਹੋਈ ਟਰੰਪ ਜੀ ਵੱਲੋਂ, ਮਾਨਨੀ ਟਰੰਪ ਜੀ ਜੋ ਕਿ USA ਦੇ ਨੇ, ਪ੍ਰੈਜ਼ੀਡੈਂਟ ਨੇ, ਕਿ ਭਾਰਤ ਦੇ ਜਿਹੜੇ ਐਕਸਪੋਰਟ ਹੈ ਉਹਦੇ ਉੱਪਰ 50% ਟੈਰਿਫ ਹੈ ਜਿਹੜਾ ਉਹ ਲਗਾਇਆ ਗਿਆ। ਤਾਂ ਤੁਸੀਂ ਇਹ ਦੇਖ ਲਓ ਕਿ ਸਾਡੇ ਇੰਡੀਆ ਦਾ ਜਿਹੜਾ ਐਕਸਪੋਰਟ ਹੈ ਉਹ ਮੈਨੂੰ ਲੱਗਦਾ ਜਿੰਨਾ ਅਸੀਂ ਟੋਟਲ ਐਕਸਪੋਰਟ ਕਰਦੇ ਹਾਂ, ਲਗਭਗ ਉਹਦਾ 20% ਜਿਹੜਾ ਐਕਸਪੋਰਟ ਹੈ ਉਹ USA ਨੂੰ ਜਾਂਦਾ। ਤਾਂ ਉਹਦੇ ਨਾਲ 50% ਟੈਰਿਫ ਦੇ ਲਾਗੂ ਹੋਣ ਦੇ ਨਾਲ ਸਾਡੇ ਦੇਸ਼ 'ਤੇ ਕਿੰਨਾ ਅਸਰ ਪਊ, ਦੇਸ਼ ਦੇ ਉਦਯੋਗਾਂ 'ਤੇ ਕੀ ਅਸਰ ਪਊ? ਔਰ ਜਿੱਥੇ ਪ੍ਰੋਡਕਸ਼ਨ, ਜਦੋਂ ਉੱਥੋਂ ਕੋਈ ਚੀਜ਼ ਮਹਿੰਗੀ ਹੁੰਦੀ ਹੈ, ਮੋਸਟਲੀ ਅਸੀਂ ਵੀ ਦੇਖਦੇ ਹਾਂ, ਸਾਡੀ ਮਾਰਕੀਟ 'ਚ ਵੀ ਇਹੀ ਹੁੰਦਾ ਅਤੇ ਉੱਥੇ ਵੀ ਇਸ ਤਰ੍ਹਾਂ ਹੀ ਹੋਏਗਾ। ਜਦੋਂ 50% ਉਹਦੇ ਉੱਤੇ ਲੱਗਦਾ ਤਾਂ ਚੀਜ਼ ਵੀ ਸਾਡੀ ਮਹਿੰਗੀ ਉੱਥੇ ਹੋਏਗੀ। ਤਾਂ ਜਦੋਂ ਚੀਜ਼ ਮਹਿੰਗੀ ਹੋਏਗੀ ਤਾਂ ਉਹਦੀ ਫਿਰ ਡਿਮਾਂਡ ਘਟੇਗੀ, ਔਰ ਜਦੋਂ ਡਿਮਾਂਡ ਘਟੇਗੀ ਤਾਂ ਸਾਡੇ ਵੱਲੋਂ ਔਰ ਮਤਲਬ ਆਟੋਮੈਟਿਕਲੀ ਹੈ ਕਿ ਜਦੋਂ ਸਾਡੀ ਡਿਮਾਂਡ ਉੱਧਰੋਂ ਹੀ ਘੱਟ ਹੋਊਗੀ ਤਾਂ ਫਿਰ ਸਾਡੇ ਐਕਸਪੋਰਟ 'ਤੇ ਵੀ ਇਸ ਚੀਜ਼ ਦਾ ਪ੍ਰਭਾਵ ਪਊਗਾ। ਉਹਦੇ ਨਾਲ ਹੁਣ ਕੀ ਹੋਊਗਾ? ਹੁਣ ਸਾਡੇ ਜਿਹੜੀਆਂ ਇੱਥੇ ਇੱਥੇ ਇੰਨੀਆਂ ਇੰਡਸਟਰੀਜ਼ ਹੈ, ਉਹਨਾਂ ਦਾ ਜਿਹੜਾ ਐਕਸਪੋਰਟ ਜਦੋਂ ਘਟੇਗਾ ਤਾਂ ਡੈਫੀਨੇਟਲੀ ਹੈ ਉਹਨਾਂ ਦੀ ਇੰਨੀ ਪੂੰਜੀ ਲਗਾਈ ਹੋਈ ਹੈ, ਬਿਜ਼ਨਸ ਤੇ ਵੀ ਇਸ ਦਾ ਅਸਰ ਪਏਗਾ, ਦੇਸ਼ ਦੀ ਆਰਥਿਕ ਸਥਿਤੀ ਤੇ ਵੀ ਇਸ ਦਾ ਅਸਰ ਪਏਗਾ। ਜੋ ਲੋਕ ਉੱਥੇ ਕੰਮ ਕਰ ਰਹੇ ਆ, ਜਿੰਨੇ ਯੂਨਿਟ ਚੱਲ ਰਹੇ ਆ, ਲੋਕ ਹੀ ਚਲਾਉਣ ਵਾਲੇ ਆ, ਲੋਕ ਉਹਨਾਂ ਨਾਲ ਜਿਹੜੇ ਜਿਨ੍ਹਾਂ ਨੂੰ ਰੋਜ਼ਗਾਰ ਮਿਲੇ ਆ, ਉਹਨਾਂ ਦੇ ਰੋਜ਼ਗਾਰ ਤੇ ਪ੍ਰਭਾਵ ਪੜੇਗਾ, ਬੇਰੋਜ਼ਗਾਰੀ ਹੋਏਗੀ। ਤਾਂ ਸਾਡੀ ਜਿਹੜੀ ਹੈ ਅਰਥ ਵਿਵਸਥਾ ਤੇ ਇੱਕ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਜੇ ਫਿਰ ਵੀ ਅਸੀਂ ਇੰਡੀਅਨ ਚੁੱਪ ਬੈਠੇ ਰਹੇ, ਅਸੀਂ ਅੱਜ ਫਿਰ ਸਾਨੂੰ ਸਾਥ ਦੇਣ ਦੀ ਲੋੜ ਹੈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਅਹਿਮਦਾਬਾਦ ਮਾਨਨੀय ਪ੍ਰਧਾਨ ਮੰਤਰੀ ਜੀ ਸਪੀਚ ਦੇ ਰਹੇ ਸੀ, ਮੈਂ ਸੁਣ ਰਹੀ ਸੀ ਧਿਆਨ ਨਾਲ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਹੁਣ ਸਾਨੂੰ ਜ਼ਰੂਰਤ ਹੈ ਕਿ ਅਸੀਂ ਆਪਣੇ ਦੇਸ਼ ਨੂੰ ਸਸ਼ਕਤ ਬਣਾਈਏ। ਅਸੀਂ ਉਹਨਾਂ ਦੇ ਟੈਰਿਫ ਦੀ ਇਸ ਨੀਤੀ ਤੋਂ ਪ੍ਰਭਾਵਿਤ ਹੋ ਕੇ ਸਾਡੇ ਦੇਸ਼ ਨੂੰ ਪ੍ਰਭਾਵਿਤ ਨਹੀਂ ਹੋਣ ਦੇਣਾ। ਅਸੀਂ ਜਦੋਂ ਕੋਈ ਵੀ ਸਥਿਤੀ ਆਈ ਹੈ, ਅਸੀਂ ਸਕਸ਼ਮ ਸੀ, ਭਾਰਤ ਸਕਸ਼ਮ ਸੀ ਔਰ ਸਕਸ਼ਮ ਰਹੇਗਾ, ਇਹ ਅਸੀਂ ਪ੍ਰੂਫ ਕਰਨਾ ਹੈ। ਅਸੀਂ ਪ੍ਰੂਫ ਕਰ ਸਕਦੇ ਹਾਂ ਕਿ ਅਸੀਂ ਸਿਰਫ ਔਰ ਸਿਰਫ ਸਵਦੇਸ਼ੀ ਚੀਜ਼ਾਂ ਬਣਾਈਏ। ਸਪੈਸ਼ਲ ਉੱਥੇ ਉਹਨਾਂ ਨੇ ਇਹ ਵੀ ਕਿਹਾ ਆਪਣੇ ਭਾਸ਼ਣ ਦੇ ਵਿੱਚ ਕਿ ਹਰੇਕ ਦੁਕਾਨਦਾਰ ਨੂੰ ਇਹ ਉੱਥੇ ਆਪਣੇ ਬਾਹਰ ਦੁਕਾਨ ਦੇ ਬੋਰਡ ਲਗਾ ਦੇਣਾ ਚਾਹੀਦਾ ਹੈ ਕਿ ਇੱਥੇ ਭਾਰਤ ਦਾ ਬਣਿਆ ਹੀ ਸਮਾਨ ਹੀ ਮਿਲਦਾ ਹੈ, ਜੋ ਉਹਨਾਂ ਨੇ ਆਪਣੀ ਗੱਲ ਵਿੱਚ ਰੱਖਿਆ। ਲੇਕਿਨ ਐਜ਼ ਹਿਊਮਨ ਬੀਇੰਗ ਅਸੀਂ ਜੋ ਕਰ ਸਕਦੇ ਹਾਂ, ਅਸੀਂ ਆਪਣੇ ਘਰ ਦੀ ਰਸੋਈ ਤੋਂ ਸ਼ੁਰੂ ਕਰ ਸਕਦੇ ਹਾਂ। ਮੈਂ ਖਾਸ ਕਰਕੇ ਜੋ ਮਹਿਲਾਵਾਂ ਮੇਰੀ ਗੱਲ ਸੁਣ ਰਹੀਆਂ ਕਿ ਅਸੀਂ ਆਪਣੇ ਦੇਸ਼ ਦੀਆਂ ਬਣੀਆਂ ਹੋਈਆਂ ਚੀਜ਼ਾਂ ਹੀ ਯੂਜ਼ ਕਰੀਏ, ਅਸੀਂ ਬੱਚਿਆਂ ਨੂੰ ਵੀ ਮੋਟੀਵੇਟ ਕਰੀਏ। ਲੈਦਰ ਦੇ ਸ਼ੂਜ਼ ਅਸੀਂ ਜੋ ਵੀ ਪਹਿਨਦੇ ਹਾਂ, ਪੈਰਾਂ ਦੇ ਵਿੱਚ ਜੋ ਚੱਪਲ ਪਾਉਂਦੇ ਹਾਂ, ਅਸੀਂ ਟੂਥਪੇਸਟ ਹੈ, ਅਸੀਂ ਜਿਵੇਂ ਕੋਲਗੇਟ ਵਰਗੇ ਦਾ ਬਹਿਸ਼ਕਾਰ ਕਰਕੇ ਅਸੀਂ ਆਪਣੇ ਇੰਡੀਆ ਦੇ ਵਿੱਚ ਬਣੀ ਪੇਸਟ ਹੀ ਯੂਜ਼ ਕਰੀਏ। ਅਸੀਂ ਜਿਵੇਂ ਕੋਕਾ ਕੋਲਾ ਹੋਰ ਡਰਿੰਕਸ ਨੇ, ਇਹਨਾਂ ਨੂੰ ਛੱਡ ਕੇ ਸਾਡੇ ਦੇਸ਼ ਦੇ ਵਿੱਚ ਬੜੇ ਅੱਛੇ ਅੱਛੇ ਡਰਿੰਕਸ ਹੈ ਜਿਹੜੇ ਸਾਡੇ ਦੇਸ਼ ਦੇ ਵੀ ਬਣੇ ਔਰ ਹਾਈਜੀਨਿਕ ਵੀ ਆ, ਉਹਨਾਂ ਨੂੰ ਯੂਜ਼ ਕਰੀਏ। ਤਾਂ ਹੋਰ ਵੀ ਹੁਣ ਜਿਵੇਂ ਹੁਣ ਫੈਸਟੀਵਲ ਆਉਣਗੇ, ਦੀਵਾਲੀ ਆਏਗੀ ਜਾਂ ਸਾਡੇ ਘਰਾਂ ਦੇ ਵਿੱਚ ਵੱਡੇ ਵੱਡੇ ਮੈਰਿਜ ਫੰਕਸ਼ਨ ਵੀ ਹੁੰਦੇ ਆ, ਮੈਰਿਜ ਦਾ ਵੀ ਹੁਣ ਸੀਜ਼ਨ ਆਏਗਾ, ਤਾਂ ਅਸੀਂ ਫੋਰਨ ਬ੍ਰਾਂਡ ਨੂੰ, ਵਿਦੇਸ਼ੀ ਬ੍ਰਾਂਡ ਦਾ ਬਹਿਸ਼ਕਾਰ ਕਰਦੇ ਹੋਏ ਅਸੀਂ ਆਪਣੇ ਦੇਸ਼ ਦੇ ਬ੍ਰਾਂਡ ਨੂੰ ਹੀ ਪ੍ਰੈਫਰ ਕਰੀਏ। ਅਗਲੀ ਕੜੀ ਦੇ ਵਿੱਚ ਮੈਂ ਤੁਹਾਨੂੰ ਕੁਝ, ਕਿਉਂਕਿ ਇਹ ਮੇਰੀ ਫਸਟ ਇਸ ਦੇ ਉੱਪਰ ਤੁਹਾਡੇ ਨਾਲ ਗੱਲਬਾਤ ਹੋ ਰਹੀ ਆ, ਅਗਲੀ ਕੜੀ ਦੇ ਵਿੱਚ ਮੈਂ ਡਿਟੇਲ ਰਾਹੀਂ, ਡਿਟੇਲ ਦੇ ਵਿੱਚ ਤੁਹਾਨੂੰ ਇਹ ਵੀ ਦੱਸੂਗੀ ਕਿ ਜਿਹੜੀਆਂ ਸਾਡੀਆਂ ਸਵਦੇਸ਼ੀ ਹੈ, ਕਿਹੜੀਆਂ-ਕਿਹੜੀਆਂ ਪ੍ਰੋਡਕਟਸ ਹੈ ਅਸੀਂ ਯੂਜ਼ ਕਰਨੀ ਹੈ ਤੇ ਵਿਦੇਸ਼ੀ ਅਸੀਂ ਕਿਹੜੀਆਂ ਜਿਹੜੀਆਂ ਐਕਸੈਸ ਯੂਜ਼ ਕਰ ਰਹੇ ਹਾਂ, ਬਹੁਤ ਐਕਸੈਸ ਯੂਜ਼ ਕਰ ਰਹੇ ਹਾਂ। ਇੱਕ ਸਸ਼ਕਤ ਦੇਸ਼ ਦੇ ਵਿੱਚ ਰਹਿਣ, ਇੱਕ ਸਟਰੋਂਗ ਆਰਥਿਕ ਸਥਿਤੀ ਦੇ ਵਿੱਚ ਹੈ ਜਿਹੜਾ ਉਹ ਆਪਣਾ ਗੁਜ਼ਾਰਾ ਕਰਨ, ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅੱਜ ਹੀ ਸਾਨੂੰ ਸਵਦੇਸ਼ੀ ਅਪਣਾਉਣਾ ਚਾਹੀਦਾ ਔਰ ਵਿਦੇਸ਼ੀ ਦਾ ਬਹਿਸ਼ਕਾਰ ਕਰਨਾ ਚਾਹੀਦਾ ਹੈ। ਜੈ ਹਿੰਦ, ਜੈ ਭਾਰਤ। ਹਾਂਜੀ, ਸਭ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਤੁਹਾਡੇ ਚੈਨਲ ਰਾਹੀਂ ਜੋ ਵੀ ਸੁਣ ਰਹੇ ਹੈ ਔਰ ਦੇਖ ਰਹੇ ਹੈ, ਜਿਵੇਂ ਦੇਸ਼ ਦੇ ਵਿੱਚ ਟਾਈਮ ਟੂ ਟਾਈਮ ਕੋਈ ਨਾ ਕੋਈ ਪੋਜ਼ਿਟਿਵ ਔਰ ਨੈਗੇਟਿਵ ਗੱਲਾਂ ਜਿਵੇਂ ਸਾਡੀ ਲਾਈਫ 'ਚ ਹੁੰਦੀਆਂ, ਉਸ ਤਰ੍ਹਾਂ ਹੀ ਦੇਸ਼ ਦੀ ਕੁਝ ਪਾਲਿਸੀਜ਼ ਜਾਂ ਇੰਟਰਨੈਸ਼ਨਲ ਪਾਲਿਸੀਜ਼ ਵੀ ਕੁਝ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹਦੇ ਨਾਲ ਕਿ ਕਈ ਵਾਰ ਕੁਝ ਬੈਨੀਫਿਟਸ ਹੁੰਦੇ ਆ, ਲੇਕਿਨ ਜਦੋਂ ਕਿਤੇ ਲਾਸ ਵੀ ਹੁੰਦਾ, ਉਦੋਂ ਵੀ ਸਾਨੂੰ ਤਿਆਰ ਰਹਿਣਾ ਪੈਂਦਾ। ਤਾਂ ਅਸੀਂ ਬਹੁਤ ਲੱਕੀ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੱਕ ਡਾਇਨਾਮਿਕ ਲੀਡਰ ਨੇ, ਜਿਹੜੇ ਕਿ ਚਾਹੇ ਸਭ ਤੋਂ, ਮੇਰੇ ਨੂੰ ਲੱਗਦਾ ਇਸ ਤਰ੍ਹਾਂ ਦਾ ਟਾਈਮ ਕਦੀ ਨਹੀਂ ਆਇਆ ਜਿਹੜਾ ਕਰੋਨਾ ਦਾ ਟਾਈਮ ਹੈ, ਹਨਾ। ਸਭ ਤੋਂ ਮਤਲਬ ਉਹ ਸਭ ਤੋਂ ਇਸ ਤਰ੍ਹਾਂ ਦੀ ਘੜੀ ਸੀ ਜਿਹਦੇ ਵਿੱਚ ਇਹ ਲੱਗਦਾ ਸੀ ਕਿ ਸਰਕਾਰਾਂ ਤਾਂ ਇਸ 'ਚ ਕੀ ਕਰਨਗੀਆਂ, ਤਾਂ ਇੱਕ ਪ੍ਰਕਿਰਤੀ ਇੱਕ ਸਮਝ ਲਓ ਆਪਦਾ ਆ ਗਈ ਹੈ ਔਰ ਇੱਕ ਇਸ ਤਰ੍ਹਾਂ ਦਾ ਪਹਾੜ ਟੁੱਟ ਗਿਆ ਪ੍ਰੋਬਲਮਸ ਦਾ, ਜਿਹਦੇ ਵਿੱਚ ਹਰ ਬੰਦਾ ਹੀ ਪ੍ਰੋਬਲਮ 'ਚ ਹੋਊਗਾ। ਲੇਕਿਨ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਤਰ੍ਹਾਂ ਦਾ ਦਮ ਖਮ ਔਰ ਦਿਖਾਇਆ ਔਰ ਸਾਰੇ ਦੇਸ਼ ਦੀ ਹੀ ਸ਼ਕਤੀ ਦਾ ਸਰੋਤ ਬਣੇ, ਸਭ ਦੇ ਵਿੱਚ ਇੱਕ ਹੁੰਗਾਰਾ ਭਰਿਆ, ਸਭ ਨੂੰ ਇੱਕ ਤਸੱਲੀ ਦਿੱਤੀ ਔਰ ਤਸੱਲੀ ਹੀ ਨਹੀਂ ਦਿੱਤੀ, ਲੋਕਾਂ ਨੂੰ ਪ੍ਰੇਰਿਤ ਵੀ ਕੀਤਾ। ਔਰ ਲੋਕਾਂ ਨੇ ਇੱਕ ਦੂਸਰੇ ਨਾਲ, ਕਹਿੰਦੇ "जोत से जोत जगाते चलो", ਇੱਕ ਦੂਸਰੇ ਦਾ ਹੱਥ ਨਾਲ ਹੱਥ ਫੜ ਕੇ ਉਸ ਮੁਸ਼ਕਿਲ ਘੜੀ ਨੂੰ ਪਾਰ ਕੀਤਾ।